ਹਾਂਜੀ, ਆ ਪਲਊ ਕੇਤਾਮ ਦਾ ਅੰਦਰਲਾ ਏਰੀਆ ਹੈ ਜੀ ਇਹ। ਇਹ ਹੋਟਲ ਨੇ ਸਾਰੇ ਤੇ ਉਹ ਸਾਹਮਣੇ ਵੀ ਥਾਣਾ ਆ ਰਿਹਾ ਜੀ, ਇੱਥੇ ਵੀ ਹੈਗਾ ਇੱਕ ਛੋਟਾ ਜਿਹਾ ਥਾਣਾ।
ਇੱਥੇ ਝੰਡੇ ਲੱਗੇ ਮਲੇਸ਼ੀਆ ਉੱਥੇ ਤਾਂ ਨਾ ਪਤਾ ਲੱਗੀ ਬੰਦਾ ਹਾਂ ਮਲੇਸ਼ੀਆ ਆਇਆ।
ਤੇ ਇਹਦੇ ਵਿੱਚ ਯਾਰ ਮਤਲਬ ਜਿਹੜਾ ਦੂਜੀ ਤਰ੍ਹਾਂ ਬੈਕ ਕੈਮਰਾ ਨਹੀਂ ਚੱਲਦਾ, ਅੱਗੇ ਤਾਂ ਚੱਲਦਾ ਸੀਗਾ।
ਬੈਕ ਹੀ ਅੰਕਲ ਜੀ।
ਨਹੀਂ ਨਹੀਂ, ਸੱਚੋ ਫਰੰਟ ਕੈਮਰਾ
ਫਰੰਟ ਕੈਮਰਾ ਵਿੱਚੋਂ ਨਹੀਂ ਹੁੰਦਾ ਨਾ, ਵੀਡੀਓ ਚੱਲਦੇ ਵੀਡੀਓ ਚੱਲਦੇ ਵਿੱਚ ਨਹੀਂ ਫੋਟੋ ਖਿੱਚੀ ਜਾਂਦੀ ਹੈ।
ਚੱਲਦੀ ਆ,
ਫੋਟੋ ਖਿੱਚੀ ਜਾਂਦੀ ਹੈ।
ਫੋਟੋ ਖਿੱਚੀ ਜਾਂਦੀ ਆ ਕਹਿੰਦਾ। ਓਕੇ, ਉਹ ਤੇ ਦੂਸਰੇ ਤੇ ਹੁੰਦਾ ਜਿਹੜਾ ਨਵਾਂ ਮੇਰੇ ਤੋਂ, ਉਹਦੇ ਨਾਲ ਦੀ ਨਾਲ ਹੀ ਹੋ ਜਾਂਦੀ ਆ।
ਇਦਾਂ ਨਹੀਂ ਹੁੰਦਾ, ਇਦਾਂ ਸਾਡੇ
ਆ ਬਣਾ ਮੋਂਟੀ, ਮੈਂ ਬੋਲਦਾ ਥੋੜਾ ਜਿਹਾ।
ਆਹੋ ਚਲੋ, ਮੈਂ ਬਣਾ ਦਿੰਦਾ, ਤੂੰ ਮਾਤਾ ਦੀਆਂ ਫੋਟੋ।
ਟਾਂਗ ਦੇ ਅੰਦਰਲੇ ਏਰੀਏ ਚ ਆ ਚੁੱਕੇ ਆ ਜੋ ਪਿੰਡ ਆ।
ਪਲਾਉ ਕਤਾਮ ਦੇ ਵਿੱਚ ਆ ਕੇ
ਹੂੰ
ਤੇ ਆ ਦੇਖੋ ਜੀ ਇੱਥੇ ਦਾ ਵਾਤਾਵਰਨ, ਇੱਥੇ ਸਕੂਟਰੀਆਂ ਚੱਲਦੀਆਂ ਨੇ ਛੋਟੀਆਂ ਛੋਟੀਆਂ ਅੰਦਰ ਘੁੰਮਣ ਵਾਸਤੇ। ਤੇ ਆ ਰੈਸਟੋਰੈਂਟ ਬਣੇ ਹੋਏ ਨੇ ਇੱਥੇ, ਟੂਰਿਸਟ ਦੀ ਵੀ ਸਾਰਾ ਹੈਗਾ, ਇਹ ਟੂਰਿਸਟ ਦੇ ਉੱਤੇ ਹੀ ਚੱਲਦੇ ਪਏ ਨੇ ਲੋਕ। ਚੀਨੀਆਂ ਦਾ ਪਿੰਡ ਆ ਇਹ, ਤੇ ਚੀਨੀ ਇਸ ਰਹਿੰਦੇ ਆ। ਤਾਂ ਆਜੋ ਤੁਹਾਨੂੰ ਪਿੰਡ ਦਾ ਵੀ ਵਿਊ ਦਿਖਾਉਣੇ ਆ। ਤੇ ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਤੱਕ ਇਹ ਬਣਿਆ ਹੋਇਆ ਉਦੋਂ ਦਾ।
ਪਚਾਸੀ ਤੱਕ
ਤਾਂ ਇਹ ਹਾਂ ਜੁਬਲੀ ਪਾਰਕ ਤਰੀਨ ਨਾ ਹੈਗਾ ਇਹਦਾ ਨਾਮ। ਇਹ ਰੈਸਟੋਰੈਂਟ ਆ ਗਿਆ ਜੀ।
ਇੱਥੇ ਬੜੇ ਠੇਕੇ ਦੇ ਥਾਣੇ ਜ਼ਿਆਦੇ ਆ।
ਤੇ ਆ ਦੇਖੋ ਇੱਥੇ ਪੁਲਿਸ ਸਟੇਸ਼ਨ ਵੀ ਆ ਗਿਆ, ਪੁਲਿਸ ਸਟੇਸ਼ਨ ਤਾਂ ਕੋਈ ਗੱਲ ਨਹੀਂ ਹੈਗੀ।
ਇਹਦੇ ਬਾਰੇ ਬੋਲਦੇ ਆ ਨਾ, ਉਹ ਚੀਜ਼ ਦਾ। ਹਾਂ, ਅੰਕਲ ਬੋਲਦੇ ਪਏ। ਕੋਈ ਨਾ, ਕੋਈ ਨਾ।
ਇਹ ਹੈਗਾ ਬਿਲਾਲ ਪੁਲਿਸ ਬਿਲਾਈ ਬਾਲਾਈ।
ਪੁਲਿਸ ਥਾਣਾ ਬੋਲਦਾ ਹੋਣਾ
ਇੱਥੇ ਆਓ, ਇਹ ਹੈ ਜੀ ਇੱਥੇ ਪੁਲਿਸ ਥਾਣਾ।
ਪਲਾਈ ਪੁਲਿਸ। ਹੈਲੋ ਜੀ,
ਇੱਥੇ ਕੋਈ ਵੀ ਚੀਜ਼ ਆ ਜਿਹੜੀ
ਗਾੜੀ।
ਨੋ ਪ੍ਰੋਬਲਮ।
ਤਾਂ ਜੀ ਹਾਂ
ਇਹ ਦੇਖੋ ਜੀ ਰੈਸਟੋਰੈਂਟ, ਸਮੁੰਦਰ ਦੇ ਵਿੱਚ ਪਿੰਡ, ਵਾਹ ਜੀ ਵਾਹ, ਆਹ ਕਿਆ ਨਜ਼ਾਰਾ।
ਪੁਲਿਸ ਦਾ ਸਰਕਲ।
ਇਹ ਦੇਖੋ ਜੀ ਬੱਲੀ ਸਾਡੇ ਨਾਲ ਬੇਟਾ, ਇਹ ਮੋਹਿਤ ਤੇ ਬਾਊ ਜੀ, ਅਸੀਂ ਇੱਥੇ ਚਾਰੋਂ ਜਣੇ ਆਏ ਆ ਤੇ ਸਾਨੂੰ ਬੜਾ ਅੱਛਾ ਲੱਗ ਰਿਹਾ।
ਤੇ ਤੇ ਆ ਜਾਓ ਜੀ, ਆਹ ਦੇਖੋ ਆਂਡਿਆਂ ਦਾ ਆਮਲੇਟ,
ਹਰ ਚੀਜ਼ ਇੱਥੇ ਮਿਲਦੀ ਹੈ ਜੀ,
ਅੰਡਿਆਂ ਦਾ ਆਮਲੇਟ।
ਹਰ ਚੀਜ਼ ਮਿਲਦੀ ਹੈ। ਔਰ
ਵਿੱਚ ਮੱਛੀ ਪਾਈ ਹੋਈ ਹੈ ਨਾ,
ਕੇਕੜੇ ਪਾਏ ਆ, ਚੁੱਪ ਕਰਕੇ ਆ ਜਾਓ ਇਹ ਚ।
ਅੱਛਾ
ਹਾਂ, ਇਹਨਾਂ ਦਾ ਨਹੀਂ ਪਤਾ ਕੀ ਪਾਈ ਖੜਾ ਦੇਣ।
ਖਾ ਕੇ ਲਾ ਦੋ ਹੈ ਨਾ।
ਇਹ ਚੁੱਪ ਕਰਕੇ ਆਰਾਮ ਨਾਲ।
ਪਰ ਐਂ ਤਾਂ ਦੀ ਚੀਜ਼ ਚਲੋ ਬਣੀ ਹੋਈ ਤਾਂ ਖਾਧੀ ਜਾਂਦੀ ਆ, ਦੇਖ ਅੱਖੀ ਦੇਖੀ ਨੀ ਮੱਖੀ ਖਾਧੀ ਜਾਂਦੀ ਹੁੰਦੀ ਕਦੇ, ਠੀਕ ਆ ਨਾ?
ਹਾਂ,
ਅੱਖੀ ਦੇਖੀ ਮੱਖੀ ਨਹੀਂ ਖਾਧੀ ਜਾਂਦੀ।
ਇਹਨਾਂ ਨੇ ਕੇਕੜੇ ਖਾਣੇ।
ਕਹਿੰਦਾ ਕੇਕੜੇ ਬਣੇ ਪਏ ਨੇ ਬੇਟਾ, ਕਹਿੰਦਾ। ਮੈਂ ਕਿਹਾ ਕੋਈ ਗੱਲ ਨਹੀਂ, ਖਾ ਲਾਂਗੇ। ਦੇਖਣ ਨੂੰ ਤਾਂ ਸੋਹਣੀ ਚੀਜ਼ ਲੱਗਦੀ ਹੋਵੇ, ਖਾਧੀ ਵੀ ਜਾਂਦੀ ਆ, ਕੋਈ ਗੱਲ ਨਹੀਂ। ਤੇ ਜੇ ਆਪਾਂ ਨੂੰ ਉਧਰ ਹਾਂਜੀ ਗਾਇਸ, ਆਪਾਂ ਤੁਹਾਨੂੰ ਦੱਸਿਆ ਵੀ ਪਹਿਲਾਂ ਥਾਣਾ ਵੀ ਸੀ ਨਾ ਪਿੱਛੇ, ਤੇ ਲਹੂ ਕਤਾਮ ਦਾ ਥਾਣਾ ਸੀਗਾ।
ਚਲੋ ਜੀ।
ਹੁਣ ਅਸੀਂ ਅੰਦਰਲੀ ਸਾਈਡ ਤੇ ਆ ਗਏ ਗਲੀਆਂ ਦੇ ਵਿੱਚ।
ਲਓ ਜੀ ਗਲੀਆਂ ਦੇਖੋ ਜੀ, ਗਲੀਆਂ
ਤੇ ਲੋਕ ਇੱਧਰ ਸਕੂਟਰੀਆਂ ਚਲਾਉਂਦੇ ਨੇ, ਘੁੰਮਦੇ ਫਿਰਦੇ ਨੇ, ਵੱਡੀਆਂ ਗੱਡੀਆਂ ਤਾਂ ਨਹੀਂ ਆਉਂਦੀਆਂ ਅੰਦਰ। ਤੇ ਆ ਦੇਖੋ ਜੀ ਇੱਥੇ ਦਾ ਬਾਜ਼ਾਰ ਬਹੁਤ ਵਧੀਆ ਹੈ।
ਛੋਟੀਆਂ ਛੋਟੀਆਂ ਗਲੀਆਂ ਬਣੀਆਂ ਹੋਈਆਂ ਸਕੂਟਰੀਆਂ ਲੰਘਣ ਵਾਸਤੇ ਤੇ, ਪਰ ਅਸੀਂ ਗੱਡੀ ਤਾਂ ਨਹੀਂ ਦੇਖੀ ਕੋਈ ਵੀ ਹਜੇ ਤੱਕ,
ਇੱਥੇ ਸੀ ਫੂਡ ਜ਼ਿਆਦੇ ਆ, ਲੋਕ ਖਾਂਦੇ ਵੀ ਸੀ ਫੂਡ ਹੀ ਆ। ਹੁਣ ਤਾਂ ਵੈਸੇ ਇੱਥੇ ਦੇਖੋ ਫਰੂਟ ਦਾ ਵੀ ਪਿਆ, ਆਹ ਦੇਖੋ ਪਿਆ,
ਗੱਡੀ ਨਹੀਂ ਦੇਖੀ ਸਕੂਟਰੀਆਂ। ਇਹ ਦੇਖੋ ਜੀ ਵਾਟਰਮੈਲਨ, ਅਰੇ ਵਾਹ, ਪਾਈਨਐਪਲ, ਹਮ
ਆਹ ਦੇਖੋ ਵਾਟਰਮੇਲਨ ਤੇ ਪਾਈਨਐਪਲ। ਤੇ ਆਹ ਦੇਖੋ ਜੀ ਸਬਜ਼ੀ ਦਾ ਬਾਜ਼ਾਰ ਵੀ ਆ ਗਿਆ ਨਾਲ।
ਚੀਕੂ
ਆਹ ਬਨਾਨਾ ਪਿਆ ਛੋਟਾ ਛੋਟਾ, ਦੇਖੋ ਬਨਾਨਾ ਛੋਟਾ ਛੋਟਾ ਕਿੱਦਾਂ ਦਾ ਬਨਾਨਾ, ਇਹਨੂੰ ਦਿਖਾ ਵੀ ਕੈਮਰਾਮੈਨ ਬਨਾਨਾ।
ਅੱਗੇ ਦਿਖਾ ਰਹੇ ਤੁਹਾਨੂੰ ਅਸੀਂ। ਲਓ ਜੀ, ਬਨਾਨਾ ਪਏ ਨੇ ਛੋਟੇ ਛੋਟੇ, ਅਰੇ ਵਾਹ,
ਓਕੇ, ਆਹ ਦੇਖੋ ਜੀ ਫਰੂਟ ਦੀ ਦੁਕਾਨ, ਸਾਰਾ ਮੈਂਗੋ,
ਇਹ ਦੇਖੋ ਜੀ ਸਾਰੇ।
ਇਹ ਗੁਆਵਾ, ਆਹ ਫਲ ਕਿਹੜਾ ਬਈ, ਤੇ ਸਾਰੇ ਉਹ ਬਨਾਨਾ।
ਮੇਰਾ ਮੇਰੇ ਹਾਸਾ, ਮੈਂ ਵੀ ਕੁਝ ਕਹਿਣ ਲੱਗਾ ਸੀ। ਆਪਾਂ ਫਿਰਦੇ ਚੀਨਾਂ ਦੇ ਪਿੰਡ ਨੂੰ ਆਪੇ ਭੋਰਾ ਭੋਰਾ ਹੋਣੇ ਕੇਲੇ।
ਹੈ ਜੀ ਮੈਡਮ
ਹੋਰ ਮੈਂ ਉਹ ਇੱਥੇ ਉਹਦਾ ਰੇਟ ਪੁੱਛ ਕੀ ਆ ਕੇਲਿਆਂ ਦਾ?
ਬਨਾਨਾ
ਵਧੀਆ
ਇਹ ਕੱਚੇ ਹੋਣੇ ਅੰਕਲ ਜੀ।
ਕੋਈ ਗੱਲ ਨਹੀਂ।
ਕੱਚੇ ਆ, ਰਹਿਣ ਦੋ।
ਅੱਛਾ ਚਲੋ, ਆਹ ਕੀ ਫਲ ਆ ਜੀ?
ਹੂੰ
ਇਹ ਨਾਰੀਅਲ, ਨਾਰੀਅਲ
ਨਾਰੀਅਲ, ਨਾਰੀਅਲ ਦਾ ਨਹੀਂ ਹੈਗਾ ਇਹ।
ਨਾ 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 ਨਾ,
ਭਈਆ। ਮਾਤਾ ਜੀ ਤੋਂ ਵੀ ਦੱਸੋ, ਤੁਹਾਨੂੰ ਵੀ ਪਤਾ ਹੋਣਾ।
This is a fruit. Which fruit?
Uh, Lima Bali.
Uh, speak English.
I don't know.
Okay, English ਦੇ ਵਿੱਚ ਕੋਈ ਨਾਮ ਨਹੀਂ ਕਹਿੰਦੇ ਸਾਨੂੰ ਦੱਸਣਾ ਆਉਂਦਾ।
ਓ ਨੋ,
ਇਹਨਾਂ ਦੇ ਆਪਣਾ ਕੋਈ ਚਾਈਨੀ ਭਾਸ਼ਾ ਦੇ ਵਿੱਚ ਕੋਈ ਨਾਮ ਦੱਸਿਆ ਸੀਗਾ।
ਉਹੀ ਆ।
ਇੱਕ ਵਾਰੀ ਮੈਮ ਦੱਸਣਾ ਪਲੀਜ਼, ਮੈਮ ਇੱਕ ਵਾਰ please ma'am.
Please tell again. This this please please tell
That this is, ਹਾਂ
ਪਾਏ ਪਪਾਏ
which
ਫਿਰ ਇਹ
okay,
uh, which fruit?
Fruit yes, fruit. ਸਾਨੂੰ ਉਹਨਾਂ ਦੀ ਸਮਝ
Which which
fruit the
ਨਹੀਂ ਆਉਂਦੀ, ਸਾਰੀ ਮੈਂ
which name this fruit? Which name?
this name fruit?
ਸਮਝ ਨਹੀਂ ਆਉਂਦੀ ਆਪਾਂ ਨੂੰ, English ਨਹੀਂ ਬੋਲਦੇ ਜੋ
I don't know. I don't know speak English.
No, you speak in you speak in your language.
No no,
Uh, Lima Bali.
Lima ਬਾਲੀ, ਇਹ ਲੀਮਾ ਬਾਲੀ ਫਰੂਟ ਹੈ ਜੀ ਇੱਥੇ ਦੀ ਕੋਈ ਭਾਸ਼ਾ ਦੇ
Lima Pali. Lima Pali.
ਇਹ ਜੀ ਫਰੂਟ ਹੈ ਲੀਮਾ ਬਾਲੀ, ਲੀਮਾ ਬਾਲੀ ਪਤਾ ਨਹੀਂ ਇਹ ਕੀ ਚੀਜ਼, ਆਪਾਂ ਨੂੰ
ਵਿੱਚ। ਤੇ ਲੀਮਾ ਬਾਲੀ ਨਵਾਂ ਇੱਥੇ ਕੋਈ ਫਰੂਟ ਦੇਖਣ ਨੂੰ। ਤੇ ਚਲੋ ਅੱਗੇ ਦੇਖਦੇ ਆ ਜੀ। ਸੰਤਰੇ ਤੇ ਵੀ ਆ ਵੱਡਾ ਕੋਈ ਸੰਤਰਾ।
ਤੇ ਦੇਖੋ ਜੀ ਵਾਟਰਮੈਲਨ ਦੁਬਾਰਾ ਦਿਖਾਣੀ
ਤੇ ਆ ਜਾਓ ਜੀ ਗਾਂਹ ਅੱਗੇ ਚੱਲਦੇ ਹਾਂ।
ਇੱਕ ਇਹ ਗੱਲ ਦੇਖਣ ਨੂੰ ਖਾਸ ਮਿਲੀ ਹੈ ਜੀ ਇੱਥੇ, ਸਾਨੂੰ ਪਤਾ ਲੱਗਿਆ ਕਿ ਇੱਥੇ ਜੈਂਟਸ ਕੰਮ ਨਹੀਂ ਕਰਦੇ, ਬੱਚੇ ਸੰਭਾਲਦੇ ਨੇ ਤੇ ਜ਼ਿਆਦਾ ਕੰਮ ਲੇਡੀਜ਼ ਕਰਦੀਆਂ ਨੇ।
ਤੇ ਜਿਆਦਾ ਲੇਡੀਜ਼, ਹਾਂ ਇੱਥੇ ਲੇਡੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ ਇੱਕ ਕਿ ਮਲੇਸ਼ੀਆ ਦੇ ਵਿੱਚ ਲੇਡੀਜ਼ ਭਾਰੂ ਆ, ਆਪਾਂ ਕਹਿੰਦੇ ਲੇਡੀਜ਼ ਪ੍ਰਧਾਨ, ਜ਼ਿਆਦੇ ਲੋਕ ਇੱਥੇ ਲੇਡੀਜ਼ ਦੁਕਾਨਾਂ ਤੇ ਕੰਮ ਕਰਦੀਆਂ ਨੇ।
ਤੇ ਹਾਂ ਹਾਂਜੀ, ਦੇਖੋ ਬੇਟਾ ਸਾਈਡ ਤੋਂ, ਸਾਈਡ ਤੋਂ ਪਲੀਜ਼। ਹੂੰ ਤੇ ਦੇਖੋ ਜੀ ਕਿਸੇ ਵੀ
ਤੇ ਜਿਹੜੇ ਜੈਂਟਸ ਨੇ ਕਹਿੰਦੇ ਨੇ ਵੀ ਉਹ ਉਹਨਾਂ ਨੂੰ ਛੱਡ ਕੇ ਆਉਂਦੇ ਨੇ ਕੰਮ ਤੇ ਬੈਗ ਲੈ ਕੇ। ਤੇ ਇੱਥੇ ਵੀ ਮਤਲਬ ਜਿਹੜੀ ਆ ਲੇਡੀਜ਼ ਜਨਾਨੀ ਹੀ ਪ੍ਰਧਾਨ ਆ, ਇੱਥੇ ਆਮ ਦੁਕਾਨਾਂ ਦੇ ਉੱਤੇ ਲੇਡੀਜ਼ ਹੀ ਕੰਮ ਕਰਦੀਆਂ ਨੇ ਸਾਰੀਆਂ।
ਨਹੀਂ ਬੱਚੇ ਪਾਕਿਸਤਾਨ ਦੀਆਂ ਲੇਡੀਜ਼ ਨੂੰ ਛੱਡਣ ਜਾਂਦੇ ਨੇ ਜੋਬ ਤੇ, ਠੀਕ ਹੈ ਨੇ, ਲੇਡੀਜ਼ ਪ੍ਰਧਾਨ ਕੰਟਰੀ ਹੈ।
ਤੇ ਆਜੋ ਆਪਾਂ ਚੱਲਦੇ ਹਾਂ, ਬਾਜ਼ਾਰ ਦਿਖਾਉਂਦੇ ਹਾਂ ਜੀ।
ਅਸੀਂ ਤਾਂ ਇਹੀ ਕੁਝ ਦੇਖਿਆ, ਬਾਕੀ ਸਾਨੂੰ ਪਤਾ ਨਹੀਂ ਹੈ।
ਵਾਹ।
ਹੈ ਬਲੌਗ ਬਲੌਗ ਸਪੈਸ਼ਲਿਸਟ ਹੈ ਨਾ?
ਜੋ ਕੁਝ ਅਸੀਂ ਦੇਖਿਆ, ਜੋ ਸੁਣਿਆ, ਜੋ ਸਮਝਿਆ, ਇਹੀ ਕੁਛ ਹੈ।
ਨਹੀਂ ਨਹੀਂ, ਮੈਂ ਤੈਨੂੰ ਬਾਅਦ ਚ ਦੱਸੂ ਵਲੋਗ 'ਚ ਕੀ ਬੋਲਣਾ ਹੁਣ।
ਹਾਂ,
ਇਹ ਕਹਿੰਦੇ ਵੀ ਕੋਈ ਪ੍ਰਾਚੀਨ ਕੋਈ ਮੰਦਰ ਟਾਈਪ ਹੀ ਆ, ਪੁਰਾਣਾ ਹੈ ਇਹ ਕੋਈ।
ਲਊ।
ਇੱਕ ਵਾਰੀ ਮਾਰਦਾ ਸਾਰੇ ਕੈਮਰਾ।
ਹਾਂਜੀ ਹਾਂਜੀ, ਦਿਖਾਓ ਜੀ ਸਾਰਾ ਇੱਕ ਵਾਰੀ ਆ ਸਾਰਾ ਦਿਖਾਓ ਇਹਨਾਂ ਨੂੰ ਏਰੀਆ। ਮੰਦਰ ਹੀ ਆ ਇਹ ਇੱਥੇ ਦੇ, ਜੋ ਇਹਨਾਂ ਨੂੰ ਮੰਨਤਾ ਮਾਨਤਾ ਕਰਦੇ ਨੇ। ਉਹ ਦੇਖੋ ਕੋਈ ਉਹ ਸ਼ਿਵ ਜੀ ਦੀ ਤਰ੍ਹਾਂ ਹੀ ਲੱਗਿਆ ਹੋਇਆ।
Old MacDonald had a farm, E I E I O. And on his farm he had a cow, E I E I O.
ਮੰਦਰ ਬਣਿਆ ਹੋਇਆ, ਮੰਦਰ ਦਿਖਾਓ ਜੀ ਜਿਹੜੇ ਨੇ।
With a here and a there, here a there a everywhere. Old MacDonald had a farm, E I E I O.
ਤਰੀਕੇ ਦਾ ਮਾਹੌਲ ਤੇ ਠੰਡਾ ਠੰਡਾ ਵੈਸੇ ਅੱਜ ਤਾਂ, ਕਿਉਂਕਿ ਅੱਜ ਵੀਰਵਾਰ ਆ। ਵੀਕਐਂਡ ਤੇ ਸ਼ਨੀ ਐਤਵਾਰ ਨੂੰ ਬਹੁਤ ਜ਼ਿਆਦਾ ਕਹਿੰਦੇ ਰਸ਼ ਹੁੰਦਾ ਇੱਥੇ ਤੇ ਲੋਕ ਆਨੰਦ ਮਾਣਦੇ ਨੇ ਪੂਰਾ। ਪਰ ਅਸੀਂ ਵੀ ਅੱਜ ਵੀਰਵਾਰ ਨੂੰ ਵਧੀਆ ਆਨੰਦ ਮਾਣ ਰਹੇ ਹਾਂ, ਟੂਰਿਸਟ ਘੱਟ ਆ ਵੈਸੇ।
Old MacDonald had a farm, E I E I O.
ਥੋੜਾ ਏਰੀਆ ਦਿਖਾਉਂਦੇ ਆ, ਗਲੀਆਂ
And on his farm he had a cow, E I E I O.
ਆ ਜਾਓ ਜੀ ਮੈਡਮ ਜੀ, ਆ ਜਾਓ, ਪਿੱਛੇ ਨਾ ਰਹੋ।
With a here and a there, here a there a everywhere. Old MacDonald had a farm, E I E I O.
ਹੁਣ ਅਸੀਂ ਅੰਦਰ ਆਏ ਜੀ, ਇਹ ਵੀ ਮੰਦਰ ਆ
ਬਿਊਟੀ ਹੈ ਜੀ, ਬਿਊਟੀ।
ਪੂਰਾ ਮੰਦਰ ਹੈ, ਬਿਊਟੀ ਹੈ।
Old MacDonald had a farm, E I E I O.
ਚਾਰੇ ਪਾਸੇ ਕਰ ਲਓ ਜੋ ਵੀ ਹੈ ਇਹਨਾਂ ਦੀ ਸਾਰੀ ਹੀ ਆ।
And on his farm he had a pig, E I E I O. With a here and a there, here a there a everywhere. Old MacDonald had a farm, E I E I O.
ਅੰਦਰ ਵੀ ਕਰਵਾ ਦਿਓ ਫਿਰ। ਇਹ ਤਾਂ ਹੁਣ ਪਤਾ ਨਹੀਂ ਇਹ ਨਾਮ ਕੀ ਆ, ਕਿਉਂਕਿ ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ।
Old MacDonald had a farm, E I E I O.
ਚੀਨੀਆਂ ਨੂੰ ਬਿਲਕੁਲ ਇੰਗਲਿਸ਼ ਅਸੀਂ ਆਪਣੀ ਚਾਈਨਾ ਭਾਸ਼ਾ ਹੀ ਬੋਲਦੇ ਆ। ਜੇ ਇਹਨਾਂ ਨੂੰ ਕੋਈ ਪੁੱਛੋ ਟ੍ਰਾਂਸਲੇਸ਼ਨ ਲਈ ਉਹ ਇੰਗਲਿਸ਼ ਤੇ ਇਦਾਂ ਦਾ ਨਾਮ ਨੂਮ ਨਹੀਂ ਆਉਂਦੇ ਇਹਨਾਂ ਨੂੰ
And on his farm he had
ਇੰਗਲਿਸ਼ ਦੀ ਬੜੀ ਪ੍ਰੋਬਲਮ ਹੈ ਇੱਥੇ।
ਦੱਸਣੇ ਕੁਛ ਵੀ। ਚੱਲਦੇ ਹਾਂ ਆਪਾਂ ਹੋਰ ਅੱਗੇ।
ਚੱਲਦੇ ਆ ਜੀ ਅੱਗੇ, ਆ ਜਾਓ, ਹੁਣ ਦਿਖਾਉਂਦੇ ਆ ਤੁਹਾਨੂੰ ਹੋਰ।
ਆ ਲੱਗਦਾ ਸਵਾਲ ਲੱਗਦਾ
ਵੈਸੇ ਸਮਝ ਜਾਂਦੇ ਜਲਦੀ।
ਤੇ ਆਹ ਪਈਆਂ ਨੇ ਇੱਥੇ ਜੀ ਸੁੱਕੀਆਂ ਹੋਈਆਂ ਮੱਛੀਆਂ,
ਮੱਛੀਆਂ ਪਈਆਂ,
ਸੀ ਫੂਡ ਦੇਖੋ ਜੀ, ਸੀ
ਸੀ ਫੂਡ ਮੱਛੀਆਂ ਪਈਆਂ ਨੇ ਇਹ।
ਇਹ ਸੁਕਾ ਕੇ ਰੱਖੀਆਂ ਇਹਨਾਂ ਨੇ ਮੱਛੀਆਂ।
ਵਾਹ।
ਐ ਤਾਂ ਜੀ ਕਰਦਾ
ਪਰ ਜਿਹੜੇ ਤਾਂ ਖਾਂਦੇ ਨੇ,
ਇਹ ਸੁਕਾ ਲੈਂਦੇ ਨੇ,
ਭਾਈ ਇਹ ਮੱਛੀ ਖਾਣ ਨੂੰ ਦੇਖ ਕੇ।
ਦੇਖੋ ਜੀ, ਰਾਜ ਸਾਹਿਬ ਤੇ ਖਾਂਦੇ ਨੇ।
ਸੁਕਾ ਕੇ ਰੱਖਦੇ ਨੇ। ਉਸ ਤੋਂ ਬਾਅਦ ਫਿਰ ਇਹ ਕਹਿੰਦੇ ਨੇ ਵੀ ਅਸੀਂ ਇਹ ਦੁਬਾਰੇ
ਆਹ ਸੁੱਕੀਆਂ ਮੱਛੀਆਂ ਪਈਆਂ ਨੇ, ਲੱਗਦਾ ਕੇਕੜੇ ਹੈ।
ਹੂੰ, ਇਹ ਫੇ ਖਾਂਦੇ ਨੇ ਪਰ
ਜਦੋਂ ਵੀ ਕੋਈ ਆਪਾਂ ਨੂੰ ਮੱਛੀ ਨਹੀਂ ਮਿਲਦੀ
ਇਹ ਵੀ ਪੀ ਆ।
ਇਹਨਾਂ ਦਾ ਤਾਂ ਮਨ ਕਰ ਰਿਹਾ ਖਾਣ ਨੂੰ, ਅੱਛੀ ਲੱਗ ਰਹੀ ਹੈ ਕਹਿੰਦੇ।
ਤਾਂ ਇਹਨੂੰ ਦੇਖੋ ਇਸ ਦੀ ਹੈ ਮੱਛੀ ਸੁਕਾ ਕੇ ਰੱਖੀ ਜਾਂਦੀ ਆ।
ਇਹ ਮੈਨੂੰ ਲੱਗਦਾ ਨਹੀਂ ਕੇਕੜਾ ਨਹੀਂ, ਉਹ ਜਿਹੜਾ ਉੱਥੇ ਫਰੂਟ ਪਿਆ ਸੀ ਉਹੀ ਲੱਗਦਾ
ਤਾਂ
ਸੀ ਹਾਂ,
ਮੈਨੂੰ।
ਇਹਨੂੰ ਉਦੋਂ ਅਸੀਂ ਵਰਤ ਲੈਂਦੇ ਹਾਂ ਜਦੋਂ ਮਤਲਬ
ਜਿਹੜਾ ਫਲ ਪਿਆ ਸੀ ਉਹ ਹੈ ਜੀ, ਉਹਦਾ ਛਿਲਕਾ ਹੈ,
ਫਰੂਟ ਦਾ ਛਿਲਕਾ
ਮੱਛੀਆਂ
ਕਿਸੇ ਕੰਮ ਆਂਦਾ ਹੋਣਾ।
ਲੱਗਦਾ।
ਨਹੀਂ ਮਿਲਦੀਆਂ, ਪਾਣੀ ਜ਼ਿਆਦਾ ਆ ਜਾਂਦਾ ਜਾਂ ਮਤਲਬ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਕਿਸੇ ਟਾਈਮ ਨਹੀਂ ਮੱਛੀ ਹੁੰਦੀ, ਇਹਨੂੰ ਸੁਕਾ ਕੇ ਘਰ ਦੇ ਵਿੱਚ ਰੱਖ ਲੈਂਦੇ ਹਾਂ ਅਸੀਂ।
ਆ ਜਾਓ ਚੱਲਦੇ ਆ।
ਇਹ ਘਰ ਹੈ।
ਇਹ ਘਰ ਹੈ ਜੀ ਕਿਸੇ ਦਾ, ਇੱਥੇ ਇਹਨਾਂ ਦਾ ਘਰ ਆ।
ਇਹ ਕਿਸੇ ਦਾ ਘਰ ਹੈ ਜੀ।
ਨਹੀਂ।
ਵਧੀਆ ਘਰ ਆ।
ਸਾਈਡ ਤੇ ਸਾਈਡ।
ਇਹ ਇੱਥੇ ਤਾਂ ਕੋਈ ਬਿਜ਼ਨਸਮੈਨ ਦਾ ਘਰ ਹੀ ਆ ਲੱਗਦਾ, ਵਧੀਆ ਘਰ ਬਣਿਆ ਹੋਇਆ।
ਬਹੁਤ ਸਫਾਈ ਹੈ ਜੀ, ਦੇਖੋ ਬਿਲਕੁਲ ਕਲੀਨ, ਚਮਕ ਰਿਹਾ ਘਰ।
ਸਫਾਈ ਪੂਰੀ ਹੈ ਇੱਥੇ
ਆਪਣੇ ਅੰਕਲ ਇੱਥੇ ਉਹ ਵੀ ਆ ਨਾ, ਆਪਣੇ ਉੱਥੇ ਜਿੰਦੇ ਦੂਜੇ ਲਾਉਂਦੇ ਆ ਨਾ, ਇੱਥੇ ਕੋਡ ਭਰ ਕੇ ਫੇਰ ਦਰਵਾਜ਼ਾ ਖੁੱਲਦਾ ਫਿੰਗਰ ਨਾਲ।
ਅੱਛਾ,
ਹਾਂ,
ਹਾਂ, ਉਹ ਪਿੱਛੇ ਲੱਗਾ ਹੋਇਆ।
ਓਕੇ ਓਕੇ, ਫਿੰਗਰ ਫਿੰਗਰ ਭਰ ਕੇ।
ਹਾਂ।
ਅੱਛਾ, ਵੀ ਆਮ ਬੰਦਾ ਕੋਈ ਤੁਹਾਡੇ ਘਰ ਦੇ ਵਿੱਚ ਜਾਵੇ ਨਾ, ਇਸ
ਫਿੰਗਰ ਦੇ ਨਾਲ ਦਰਵਾਜ਼ੇ ਖੁੱਲਦੇ ਆ ਜੀ। ਹਾਂ ਹਾਂ,
ਹਾਂਜੀ ਹਾਂਜੀ।
ਕਰਕੇ ਇਹਨਾਂ ਨੇ ਨਾ ਫਿੰਗਰ ਜਿਹੜੇ ਹੈਗੇ ਆ ਲੌਕ ਜਿਹੜੇ ਹੈਗੇ ਆ ਦਰਵਾਜ਼ੇ ਨੇ ਉੱਥੇ ਨਾ, ਫਿੰਗਰ ਵਾਲੇ ਦਰਵਾਜ਼ੇ
ਪਾਸਵਰਡ ਲਾ ਕੇ ਫੇਰ ਫਿੰਗਰ ਲਾਉਂਦਾ।
ਫਿੰਗਰ ਨਾਲ ਖੁੱਲਦੇ ਨੇ।
ਨੇ, ਆਪਦਾ ਉਹਨਾਂ ਦਾ ਫਿੰਗਰ ਲੱਗੂਗਾ ਤੇ ਤਾਂ ਦਰਵਾਜ਼ਾ ਖੁੱਲੂਗਾ, ਨਹੀਂ ਨਹੀਂ ਕੋਈ ਅੰਦਰ ਅੰਦਰ ਐਂਟਰੀ ਕਰ ਸਕਦਾ।
ਦੂਸਰਾ ਬੰਦਾ ਐਂਟਰ ਨਹੀਂ ਹੋ ਸਕਦਾ, ਦੂਸਰਾ ਬੰਦਾ ਐਂਟਰ ਨਹੀਂ ਹੋ ਸਕਦਾ ਇਹਨਾਂ ਦੇ ਘਰ 'ਚ।
ਇੱਥੇ ਟੂਰਿਸਟ ਆ, ਕੀ ਪਤਾ ਕਿਹਦੇ ਕਿਹਦੇ ਅੰਦਰ ਘਰ ਵੜ ਜਾਵੇ।
ਹੂੰ,
ਇਸ ਕਰਕੇ ਇਹਨਾਂ ਨੇ ਜਿਹੜੇ ਦਰਵਾਜ਼ੇ ਆਪਣੇ ਕੀਤੇ ਹੋਏ ਨੇ ਨਾ, ਤੇ ਉਹ ਫਿੰਗਰ ਤੇ ਹੀ ਖੁੱਲਦੇ ਨੇ।
ਸੇਫ ਹੈ ਜੀ, ਸੇਫ ਹੈ ਜੀ, ਸੇਫ।
ਤੇ ਆ ਜਾਓ ਵਿੰਡੋ ਤੇ ਆਹ ਦੇਖਦੇ ਆ ਜੀ ਆਪਾਂ ਡੋਰ ਜਿਹੜੇ ਇਹਨਾਂ ਦੇ, ਇੰਗਲਿਸ਼ ਦੇ ਵਿੱਚ ਕਹਿੰਦੇ ਆ ਜੀ ਡੋਰ।
ਕਾਫੀ ਅੱਗੇ ਨਿਕਲੇ ਅਸੀਂ ਤੇ ਹੁਣ ਮੈਨੂੰ ਥੋੜੀ ਪਾਣੀ ਦੀ ਪਿਆਸ ਲੱਗੀ ਹੋਈ ਆ।
ਜਿਹੜੇ ਡੋਰ ਆ ਇਹਨਾਂ ਦੇ, ਮਤਲਬ ਉਹ ਫਿੰਗਰ ਦੇ ਉੱਤੇ ਚੱਲਦੇ, ਖੁੱਲਦੇ ਨੇ, ਲੌਕ, ਫਿੰਗਰ ਲੌਕ।
ਡਾਕਟਰ ਸਾਹਿਬ, ਮੋਹਿਤ ਬੇਟਾ ਪਾਣੀ ਦਿਓ। ਹੁਣ ਆਪਾਂ ਪਾਣੀ ਪੀਂਦੇ ਆ।
ਤੇ ਚਲੋ ਜੀ, ਫਿਰ ਤੁਹਾਨੂੰ ਥੋੜੀ ਦੇਰ ਨੂੰ ਮਿਲਦੇ ਆ। Okay.
And eat.
ਹੂੰ, Chennai
Chennai ah, Chennai the people buy here, buy here, buy this one.
Air Malaysia.
Malaysia, Malaysia,
ਹੂੰ,
Every day.
Malaysia.
Singapore ਦੇ ਉੱਥੇ ਦੇ ਲੋਕ ਹਾਂ ਵੀ ਖਾਂਦੇ ਕਹਿੰਦੇ।
Thailand, Thailand one not nice.
ਤਾਂ ਥਾਈਲੈਂਡ ਮੈਂ ਬਣਾਉਣੀ ਆ, ਮੈਂ ਬਣਾਉਣੀ ਵਲੌਗ, ਮੈਂ ਬਲੌਗ।
ਕੋਈ ਨਹੀਂ, ਕੋਈ ਨਹੀਂ, ਮੈਂ ਬਣਾਉਣਾ, ਤੁਸੀਂ ਵੀ ਬੋਲੋ ਨਾ, ਤੁਸੀਂ ਬੋਲੋ, ਤੁਸੀਂ ਬੋਲੋ।
ਹਾਏ, ਤਾਂ ਅਸੀਂ ਪਹੁੰਚੇ ਹਾਂ ਜੀ ship ਦੇ ਵਿੱਚ ਬੈਠ ਕੇ, ਤੇ ਸ਼ਿਪ ਦੇ ਵਿੱਚ ਬੈਠ ਕੇ,
You don't buy Thailand one, you buy Malaysia one. The
You want buy uh, Malaysia?
Thailand.
ਹਾਂ, ਸ਼ਿਪ ਦੇ ਵਿੱਚ ਬੈਠ ਕੇ ਫਿਰ ਅਸੀਂ ਹੁਣ ਅਸੀਂ ਜਾ ਰਹੇ ਹਾਂ ਮਲੇਸ਼ੀਆ, ਮਲੇਸ਼ੀਆ ਤੇ ਪੋਰਟ ਕਲਾਂਗ।
ਮਲੇਸ਼ੀਆ, ਕਲਾਂਗ, ਪੋਰਟ ਕਲਾਂਗ।
ਪੋਰਟ ਕਲਾਂਗ ਤੋਂ ਫਿਰ ਅਸੀਂ ਜਾਵਾਂਗੇ ਆਪਣੇ ਬੇਟੇ ਕੋਲ, ਜਿੱਥੇ ਸਾਡਾ ਬੇਟਾ ਕੰਮ ਕਰਦਾ, ਜਿੱਥੇ ਸਾਡਾ ਬੇਟਾ ਰਹਿੰਦਾ। ਫਿਰ ਮੈਂ ਆਪਣੀ ਸਿਸਟਰ ਨੂੰ ਮਿਲੂੰਗੀ, ਸਿਸਟਰ ਨੂੰ ਮਿਲ ਕੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਇਹਨਾਂ ਨੇ ਵੀ ਕਿਹਾ ਵੀ ਇਹ ਸਾਡੀ ਨਵੀਆਂ ਸਹੇਲੀਆਂ ਬਣੀਆਂ।
ਤੇ ਫਿਰ ਇਹਨਾਂ ਨੇ ਸਾਨੂੰ ਦੇਖੋ ਇਹ ਫਰੈਂਡਸ, ਇਹ ਮਾਈ ਨਿਊ ਫਰੈਂਡਸ ਤੇ ਹਾਈ
New friend, by name name
I
ਹਾਂ,
I'm Peggy. Hi.
I Amy, I
ਤੇ my
your name, your name?
my my name Amy.
your name
Amy.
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 Amy, your name?
Emmy,
I'm Peggy.
Peggy, okay.
ਤੇ ਇਹ ਮੇਰੀਆਂ ਫਰੈਂਡਸ ਨੇ ਤੇ new
You must try the Malaysia king food king ah, durian.
ਹਾਂ, Okay okay. ਤਾਂ ਇਹ ਮੇਰੀਆਂ ਨਿਊ ਫਰੈਂਡਸ ਨੇ ਤੇ ਮੈਂ ਮਲੇਸ਼ੀਅਨ ਫਰੈਂਡਸ ਤੇ ਹੁਣੇ ਹੁਣੇ ਬਣੇ ਆ।
Malaysian friend.
It's called durian.
ਹਾਂ, ਕਰੂਜ਼, ਕਰੂਜ਼।
ਜਦੋਂ ਅਸੀਂ ਸ਼ਿਪ ਦੇ ਵਿੱਚ ਬੈਠੇ ਤੇ ਕਰੂਜ਼ ਦੇ ਵਿੱਚ, ਤੇ ਉਦੋਂ ਸਾਡੀਆਂ ਫਰੈਂਡਸ ਬਣੀਆਂ ਤੇ ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾ ਦਿੱਤਾ।
ਹਾਂ।
ਤੇ ਅੱਗੇ ਅਸੀਂ ਜਾਵਾਂਗੇ ਤੇ ਫਿਰ ਉੱਥੋਂ ਅਸੀਂ ਜਾ ਕੇ ਤੁਹਾਨੂੰ ਅਸੀਂ ਨਿਊ ਚੀਜ਼ ਹੋਰ ਜਿਹੜਾ ਜਿੱਥੇ ਅਸੀਂ ਜਾਵਾਂਗੇ, ਨਵੀਆਂ ਨਵੀਆਂ ਐਕਟੀਵਿਟੀਜ਼ ਤੁਹਾਨੂੰ ਅਸੀਂ ਦਿਖਾਵਾਂਗੇ। Bye bye.
The durian, you don't buy the Thailand one, not nice.
Hmm.
Malaysia one.